ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਦੋਸਤੋ, ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜੋ ਆਪਾਂ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਦੋਸਤੋ ਘਰ ਬਣਿਆ ਹੋਇਆ। ਘਰ ਨੂੰ ਜੋ ਫਰੰਟ ਦੇ ਉੱਤੋਂ ਦੋਸਤੋ ਗਲੀ ਲੱਗਦੀ ਹੈ, ਤਕਰੀਬਨ ਦਸ ਤੋਂ ਬਾਰਾਂ ਫੁੱਟ ਚੌੜੀ ਜੋ ਗਲੀ ਲੱਗਦੀ ਹੈ। ਦੋਸਤੋ, ਡਬਲ ਸਟੋਰੀ ਕੋਠੀ ਜੋ ਇਹ ਟਾਈਪ ਘਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਪੂਰਾ ਘਰ ਹੈ ਜੋ ਪੱਕਾ ਘਰ ਬਣਿਆ ਹੋਇਆ ਜੀ। ਵਿਹੜੇ ਦੇ ਵਿੱਚ ਜਿੰਨਾ ਵੀ ਫਰਸ਼ ਹੈ ਘਰ ਦੇ ਅੰਦਰ, ਸਾਰਾ ਜੋ ਟਾਇਲ ਦਾ ਪੱਥਰ ਦਾ ਫਰਸ਼ ਦੋਸਤੋ ਲੱਗਿਆ ਹੋਇਆ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ, ਗੇਟ ਗਰਿੱਲਾਂ ਦਾ ਕੰਮ ਹੈ, ਮਾਲਕਾਂ ਵੱਲੋਂ ਪੂਰਾ ਵਧੀਆ ਕਰਵਾਇਆ ਗਿਆ ਜੀ। ਬਹੁਤ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ ਘਰ ਦੇ ਵਿੱਚ। ਡਬਲ ਸਟੋਰੀ ਘਰ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ। ਘਰ ਦੇ ਵਿੱਚ ਆਪਾਂ ਨੂੰ ਪੰਜ ਬੈੱਡਰੂਮ, ਦੋ ਕਿਚਨ ਤੇ ਦੋ ਬਾਥਰੂਮ ਦੇਖਣ ਨੂੰ ਮਿਲ ਜਾਣਗੇ ਦੋਸਤੋ। ਤਕਰੀਬਨ ਤਿੰਨ ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਇਹ ਮਕਾਨ ਜੋ ਬਣਿਆ ਹੋਇਆ, ਡਬਲ ਸਟੋਰੀ ਮਕਾਨ ਹੈ ਜੀ। ਬਰਨਾਲਾ ਸ਼ਹਿਰ ਦੇ ਵਿੱਚ ਸੰਧੂ ਪੱਤੀ ਦੇ ਵਿੱਚ ਆਪਾਂ ਨੂੰ ਇਹ ਘਰ ਦੇਖਣ ਨੂੰ ਮਿਲ ਜੂਗਾ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ, ਖੁੱਲ੍ਹੇ ਡੁੱਲੇ ਬੈੱਡਰੂਮ ਨੇ। ਜਿੰਨਾ ਵੀ ਡਰਾਇੰਗ ਰੂਮ ਆ, ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਹੈ ਲੱਗਿਆ ਹੋਇਆ। ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਜੀ। ਤੁਸੀਂ ਕਿਚਨ ਦਾ ਏਰੀਆ ਦੇਖ ਸਕਦੇ ਹੋ। ਜਿੰਨਾ ਵੀ ਸੈਲਫ ਦੇ ਉੱਪਰ ਟਾਇਲ ਦਾ ਕੰਮ ਹੋਇਆ, ਵਧੀਆ ਤਰੀਕੇ ਨਾਲ ਕਰਵਾਇਆ ਗਿਆ ਜੀ ਮਾਲਕਾਂ ਨੇ। ਤਿੰਨ ਵਿਸਵੇ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਰਜਿਸਟਰੀ ਵਾਲੀ ਜਗ੍ਹਾ ਜੀ। ਘਰ ਦੇ ਵਿੱਚ ਸਮਰਸੀਬਲ ਮੋਟਰ ਜੋ ਲੱਗੀ ਹੋਈ ਹੈ। ਘਰ ਦੇ ਵਿੱਚ ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਹੈ ਜੀ, ਵਾਟਰ ਸਪਲਾਈ ਦਾ ਕੰਮ ਹੈ, ਜਾਂ ਜੋ ਦੋ ਬਾਥਰੂਮ ਨੇ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ, ਟਾਇਲ ਪੱਥਰ ਦਾ ਕੰਮ ਲਗਵਾ ਕੇ ਵਧੀਆ ਤਿਆਰ ਕਰਵਾਏ ਗਏ ਨੇ। ਸਾਰਾ ਕੰਮ ਘਰ ਦੇ ਵਿੱਚ ਦੋਸਤੋ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾ ਰੱਖਿਆ ਜੀ। ਨੰਬਰ ਮਾਲਕਾਂ ਦਾ ਸਕਰੀਨ ਤੇ ਚੱਲ ਰਿਹਾ ਦੋਸਤੋ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਸੰਧੂ ਪੱਤੀ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਸ਼ਹਿਰ ਹੈ ਬਰਨਾਲਾ, ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਦੋਸਤੋ। ਡਬਲ ਸਟੋਰੀ ਘਰ ਹੈ ਦੋਸਤੋ। ਘਰ ਨੂੰ ਪੱਕੀਆਂ ਪੌੜੀਆਂ ਮਾਲਕਾਂ ਵੱਲੋਂ ਘਰ ਦੇ ਅੰਦਰੋਂ ਲੌਬੀ ਏਰੀਏ ਦੇ ਵਿੱਚੋਂ ਹੀ ਚੜ੍ਹਾ ਰੱਖੀਆਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਘਰ ਦੀ ਜੋ ਡਿਮਾਂਡ ਰੱਖੀ ਗਈ ਹੈ ਦੋਸਤੋ ਮਾਲਕਾਂ ਵੱਲੋਂ ਸੋਲਾਂ ਲੱਖ ਰੁਪਈਆ, ਤਿੰਨ ਵਿਸਵੇ ਰਜਿਸਟਰੀ ਵਾਲੀ ਜਗ੍ਹਾ ਦੀ ਡਿਮਾਂਡ ਰੱਖੀ ਗਈ ਹੈ ਜੀ। ਡਬਲ ਸਟੋਰੀ ਘਰ ਹੈ ਜੀ, ਪੰਜ ਬੈੱਡਰੂਮ ਨੇ ਘਰ ਦੇ ਵਿੱਚ, ਦੋ ਵਾਸ਼ਰੂਮ ਨੇ ਤੇ ਦੋ ਕਿਚਨ ਨੇ ਦੋਸਤੋ। ਵਧੀਆ ਤਰੀਕੇ ਨਾਲ ਪੂਰਾ ਪੱਕਾ ਘਰ ਇਹ ਤਿਆਰ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ। ਕੋਠੀ ਟਾਈਪ ਨਕਸ਼ੇ ਤੇ ਇਹ ਘਰ ਤਿਆਰ ਹੋਇਆ ਦੋਸਤੋ। ਬਰਨਾਲਾ ਸ਼ਹਿਰ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ।
ਤਿੰਨ ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਸੋਲਾਂ ਲੱਖ ਰੁਪਈਆ ਮਾਲਕਾਂ ਵੱਲੋਂ ਜੋ ਡਿਮਾਂਡ ਰੱਖੀ ਗਈ ਆ। ਰੇਟ ਕੋਈ ਫਿਕਸ ਨਹੀਂ ਹੈ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਜੋ ਵੀ ਰੇਟ ਦੇ ਵਿੱਚ ਮੌਕੇ ਦਾ ਮਾਣ ਤਾਣ ਤੁਸੀਂ ਕਰਵਾ ਸਕਦੇ ਹੋ। ਦੋਸਤੋ, ਘਰ ਦੇ ਵਿੱਚ ਪੰਜ ਬੈੱਡਰੂਮ ਨੇ, ਸਾਰੇ ਜਿੰਨੇ ਵੀ ਬੈੱਡਰੂਮ ਨੇ ਹਵਾਦਾਰ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਦੋਸਤੋ। ਸੋ ਕਿਸੇ ਨੇ ਵੀ ਘਰ ਖਰੀਦਣਾ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ। ਮਾਲਕਾਂ ਵੱਲੋਂ ਆਪਾਂ ਨੂੰ ਜਿੰਨੀ ਵੀ ਵੀਡੀਓ ਬਣਾ ਕੇ ਭੇਜੀ ਗਈ, ਆਪਾਂ ਉਸ ਮੁਤਾਬਕ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕਾਂ ਕੋਲੋਂ ਲੈ ਸਕਦੇ ਹੋ ਜੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਚੈਨਲ ਦੇ ਉੱਪਰ ਐਡ ਦਾ ਜੋ ਕੰਮ ਹੈ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number front ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਤੁਸੀਂ WhatsApp ਦੇ ਉੱਪਰ ਸਾਨੂੰ ਪੂਰੀ ਡਿਟੇਲ ਭੇਜੋ ਲਿਖ ਕੇ, ਟੇਢੇ ਫੋਨ ਨਾਲ ਆਪਣੇ ਘਰ ਦੀ ਵੀਡੀਓ ਬਣਾ ਕੇ ਭੇਜੋ ਜੀ। ਆਪਾਂ ਜੋ ਫ੍ਰੀ ਦੇ ਵਿੱਚ ਹੈ ਤੁਹਾਡੀ ਐਡ ਦੋਸਤੋ ਲਗਾ ਦਾਂਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਦਾ ਜੋ ਘਰ ਆ ਬਹੁਤ ਵਧੀਆ ਲੋਕੇਸ਼ਨ ਤੇ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਸੋ ਕਿਸੇ ਨੇ ਵੀ ਦੋਸਤੋ ਘਰ ਖਰੀਦਣਾ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰੋ। ਰਜਿਸਟਰੀ ਵਾਲੀ ਜਗ੍ਹਾ ਜੀ, ਤਿੰਨ ਵਿਸਵੇ ਜਗ੍ਹਾ ਤੇ ਸੋਲਾਂ ਲੱਖ ਰੁਪਈਆ ਡਿਮਾਂਡ ਹੈ ਘਰ ਦੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਾਂ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।